ਸਾਧ ਸੰਗਤ ਜੀ, ਆਪਾਂ ਖਿਆਲ ਕਰੀਏ ਕਿ ਭਾਈ ਜੈਤਾ ਜੀ ਜਿਸ ਵਕਤ ਗੁਰੂ ਪਾਤਸ਼ਾਹ ਜੀ ਦਾ ਸੀਸ ਲੈ ਕੇ ਆਉਂਦਾ ਹੈ ਤਾਂ ਉਹ ਕਿੰਨੇ ਕਿਲੋਮੀਟਰ ਸਨ? ਉਹ 322 ਕਿਲੋਮੀਟਰ ਸੀ ਤੇ ਪੰਜ ਪੜਾਅ ਕੀਤੇ ਉਸ ਪਿਆਰੇ ਗੁਰਸਿੱਖ ਨੇ। ਤੇ ਪਹਿਲਾ ਪੜਾਅ ਬਾਗਪਤੀ ਗੁਰੂ ਸਵਾਰਿਓ ਸ਼ੇਖ ਬਾਹੂਦੀਨ, ਉਹਦਾ ਮਿਲਾਪ ਹੁੰਦਾ ਹੈ, ਉਹ ਆਪਣੇ ਘਰੇ ਰੱਖਦਾ ਹੈ ਤੇ ਪ੍ਰਸਾਦਾ ਪਾਣੀ ਛਕਾਉਂਦਾ ਹੈ। ਤੇ ਦੂਸਰਾ ਤਰਾਵੜੀ ਰਾਮ ਦਿੱਤਾ ਜੀ ਦੇ ਘਰੇ, ਜੋ ਕਿ ਧੋਬੀ ਸੀ, ਉਹਦੇ ਘਰੇ ਰਾਤ ਕੱਟਦਾ ਹੈ, ਪ੍ਰਸਾਦਾ ਪਾਣੀ ਛਕਦਾ ਹੈ ਤੇ ਰੋ ਰੋ ਕੇ ਰਾਮ ਦਿੱਤਾ ਕਹਿੰਦਾ ਹੈ, ਪਾਤਸ਼ਾਹ ਜੀ, ਤੁਸੀਂ ਕਿਹੜੇ ਰੂਪ ਦੇ ਵਿੱਚ ਮੇਰੇ ਕੋਲੇ ਆਏ ਹੋ? ਮੇਰੇ ਨਾਲ ਵਾਅਦਾ ਕੀਤਾ ਸੀ ਮੈਂ ਤੁਹਾਡੇ ਘਰੇ ਆਵਾਂਗਾ, ਤੁਸੀਂ ਘਰੇ ਤਾਂ ਆਏ ਪਰ ਕਿਹੜੇ ਰੂਪ ਦੇ ਵਿੱਚ ਆਏ? ਤੀਸਰਾ ਪੜਾਅ ਟਾਂਗਰੀ ਨਦੀ ਕੋਲੇ ਤੇ ਫਿਰ ਅੰਬਾਲੇ ਆਉਂਦੇ ਨੇ। ਮਾਜਰੀ ਮਹੱਲਾ ਜੋ ਛੀਂਬਾ ਪਰਿਵਾਰ ਸੀ, ਉਹਨਾਂ ਦੇ ਘਰੇ ਗੁਰੂ ਪਾਤਸ਼ਾਹ ਜੀ, ਰਾਮਦੇਵ ਜੀ ਉਹਦਾ ਨਾਮ ਸੀ, ਤੇ ਰਾਮਦੇਵ ਦੇ ਘਰੇ ਰੋਟੀ ਪਾਣੀ ਛਕਦੇ ਨੇ ਤੇ ਉਹ ਵੀ ਬੈਰਾਗ ਕਰਦੇ ਨੇ। ਤੇ ਗੁਰੂ ਸਵਾਰੇ ਉਸ ਤੋਂ ਬਾਅਦ ਨਾਭਾ ਸਾਹਿਬ ਜੋ 80 ਸਾਲ ਦਾ ਬਜ਼ੁਰਗ ਸੀ ਤੇ ਉਹਦਾ ਨਾਮ ਇਤਿਹਾਸ ਵਿੱਚ ਲਿਖਿਆ ਹੈ ਦਰਗਾਹੀ ਸਾਹ। ਦਰਗਾਹੀ ਸਾਹ ਨੂੰ ਪਤਾ ਲੱਗਦਾ ਹੈ ਤੇ ਉਹ ਵੀ ਬੈਰਾਗ ਕਰਦਾ ਹੈ। ਤੇ ਇਸ ਤਰ੍ਹਾਂ ਪੰਜ ਪੜਾਅ ਕੀਤੇ ਤੇ 6-7 ਦਿਨਾਂ ਦੇ ਵਿੱਚ ਦੀ 322 ਕਿਲੋਮੀਟਰ ਦਾ ਰਸਤਾ ਤੈਅ ਕਰਕੇ ਭਾਈ ਜੈਤਾ ਜੀ ਕੀਰਤਪੁਰ ਸਾਹਿਬ ਵਿਖੇ ਪਹੁੰਚਦਾ ਹੈ। ਸੋ ਜਾਣਕਾਰੀ ਵਧੀਆ ਲੱਗੀ ਤਾਂ ਸਾਂਝੀ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।